ਮਕਸਦ ਇਹ ਹੈ ਕਿ ਅਸੀਂ ਪੰਜਾਬ ਨੂੰ ਨਸ਼ਿਆਂ ਚੋਂ ਬਾਹਰ ਕੱਢਣਾ ਹੈ। ਔਰ ਜੇ ਅਸੀਂ ਅੱਜ ਪੰਜਾਬ ਨੂੰ ਨਸ਼ਿਆਂ ਚੋਂ ਬਾਹਰ ਨਾ ਕੱਢ ਸਕੇ ਤਾਂ ਫਿਰ ਫਿਰ ਇਹ ਹੋਊਗਾ ਕਿ ਬਾਕੀ ਪਾਰਟੀਆਂ ਜਿਹੜੀਆਂ ਹੈਗੀਆਂ, ਉਹਨਾਂ ਦਾ ਕੋਈ ਫਾਇਦਾ ਨਹੀਂ। ਫਿਰ ਸਾਡਾ ਜਿਹੜਾ ਪੰਜਾਬ ਦਾ ਜਿਹੜਾ ਸਾਡਾ SHARABI DAL ਹੈ, ਇਹੀ ਕਾਮਯਾਬ ਰਹੇਗਾ। SHARABI DAL ਜਿੰਦਾਬਾਦ। SHARABI DAL ਕੀ ਪਾਰਟੀਆਂ ਨੂੰ ਵਾਰਨਿੰਗ ਦਿੰਦੇ ਆ, ਸਾਡੀ ਪਾਰਟੀ ਨੂੰ ਇਹ ਫਾਇਦਾ ਹੋਏਗਾ ਕਿਉਂਕਿ ਪਾਰਟੀ ਬਾਕੀ ਪਾਰਟੀਆਂ ਨੂੰ ਕਈ ਵਾਰ ਕੀ ਹੁੰਦਾ ਕਿ ਜਿਹੜੀ ਸ਼ਰਾਬ ਹੁੰਦੀ ਹੈ, ਉਹ ਲੁਕਾ ਲੁਕੂ ਕੇ ਵਰਤਾਣੀ ਪੈਂਦੀ ਹੈ ਵੋਟਾਂ ਦੇ ਵਿੱਚ। ਅਸੀਂ ਤਾਂ ਸ਼ਰੇਆਮ ਹੀ ਵਰਤਾ ਦੇਣੀ ਹੈ ਔਰ ਬਲਕਿ ਅਸੀਂ ਤਾਂ ਆਪਣਾ ਜਿਹੜਾ ਚੋਣ ਨਿਸ਼ਾਨ ਹੈ, ਉਹ BHATTI ਰੱਖ ਦੇਣਾ ਹੈ, ਸ਼ਰਾਬ ਦੀ BHATTI, ਦਾਰੂ ਦੀ BHATTI, ਵੀ ਦਾਰੂ ਦੀ BHATTI ਦੇ ਵੋਟ ਪਾਓ, ਆਪਣੀ BHATTI ਚਲਾਓ ਤੇ ਸਾਡੀ ਹੱਟੀ ਚਲਾਓ। ਕਿਉਂ ਜੀ? ਠੀਕ, ਜਿੰਦਾਬਾਦ। ਅੱਛਾ, ਦੂਜੀ ਗੱਲ ਇਹ ਹੈ ਕਿ ਦੇਖੋ, ਸਾਡੇ ਵਾਸਤੇ ਬੜੀ ਖੁਸ਼ੀ ਖੁਸ਼ੀ ਦੀ ਗੱਲ ਹੈ, ਬਾਕੀ ਸਾਰੇ ਪੰਜਾਬ ਵਾਸਤੇ ਕਿੰਨੀ ਦੁੱਖ ਦੀ ਗੱਲ ਹੈ, ਲੇਕਿਨ ਸਾਡੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ SHARABI DAL ਵਾਸਤੇ ਕਿ ਪੰਜਾਬ ਕਿਸੇ ਜ਼ਮਾਨੇ ਦੇ ਵਿੱਚ ਇੱਥੇ ਦੁੱਧ ਦੀਆਂ ਨਹਿਰਾਂ ਵਗਦੀਆਂ ਹੁੰਦੀਆਂ ਸੀਗੀਆਂ, ਅੱਜ ਸ਼ਰਾਬ ਦੀਆਂ ਨਹਿਰਾਂ ਵਗਦੀਆਂ। ਦੇਖੋ, ਸ਼ਰਾਬ ਦੀਆਂ ਨਹਿਰਾਂ ਵਗਦੀਆਂ, ਇਹ ਹਾਲਤ ਹੋ ਗਿਆ। ਪੁਲਿਸ ਨੇ ਕੀ ਕਹਿਣਾ? ਅਸੀਂ ਪੁਲਿਸ ਹਰ ਜਿਸ ਇਲਾਕੇ 'ਚ BHATTI ਲਾਵਾਂਗੇ, ਐਕਟ ਬਣਾਵਾਂਗੇ ਕਿ ਉਸ ਇਲਾਕੇ ਦਾ ਜਿਹੜਾ ਥਾਣੇਦਾਰ ਹੋਏਗਾ, ਉਹਨੂੰ ਪੰਜਾਹ ਪਰਸੈਂਟ ਜਿਹੜਾ ਹੋਏਗਾ, ਉਹਦਾ ਹਿੱਸਾ ਵਿੱਚ ਹੋਏਗਾ।
ਨੌਕਰੀਆਂ ਦਾ ਕੀ ਬਣੂਗਾ ਪੰਜਾਬੀਆਂ ਦਾ?
ਲੈ, ਨੌਕਰੀਆਂ ਦਾ ਕੀ ਬਣਨਾ? ਪੰਜਾਬ ਸਾਰਾ ਸਾਰਾ ਇੰਨਾ ਜਦੋਂ ਇੱਕ ਵਾਰ ਨਸ਼ੇ 'ਚ ਡੁੱਬੀ ਜਾਏਗਾ, ਨੌਕਰੀ ਕਿਹਨੂੰ ਪਤਾ ਨਹੀਂ ਲੱਗਣੀ ਨਿਕਲੀ ਕਿੱਥੇ, ਅਪਲਾਈ ਕਿੱਥੇ ਕਰਨਾ।
ਫਿਰ ਇਹਨਾਂ ਨੂੰ ਕੋਈ ਸਮਾਜ ਸਕੇਲ ਇੰਡਸਟਰੀ ਕੋਈ ਕਿੱਦਾਂ?
ਬਿਲਕੁਲ ਗੱਲ ਹੀ ਕੋਈ ਨਹੀਂ। ਅਸੀਂ ਜਿਹੜੀ ਆ ਜਿੰਨੀਆਂ ਸ਼ਰਾਬ ਦੀਆਂ ਭੱਠੀਆਂ, ਇਹਨਾਂ ਨੂੰ ਅਸੀਂ ਸਮਾਲ ਸਕੇਲ ਇੰਡਸਟਰੀ 'ਚ ਲਿਆਉਣਾ।
ਲੋਨ ਲਾਨ ਮਿਲ ਜੂ?
ਬਿਲਕੁਲ, ਲੋਨ ਵੀ ਮਿਲੇਗਾ, ਸਬਸਿਡੀ ਵੀ ਮਿਲੇਗੀ। ਕਿਸੇ ਸਟੇਟ ਨੂੰ ਅਸੀਂ ਇੱਕ ਬੂੰਦ ਵੀ ਪਾਣੀ ਦਾ ਨਹੀਂ ਦੇਵਾਂਗੇ, ਕਿਉਂਕਿ ਸਾਨੂੰ ਸ਼ਰਾਬ ਵਾਸਤੇ ਆਪਣੇ ਵਾਸਤੇ ਪਾਣੀ ਚਾਹੀਦਾ ਹੁੰਦਾ, ਕਿਉਂਕਿ ਸੋਡੇ ਨਾਲ ਪੀ ਪੀ ਕੇ ਕਈਆਂ ਦੇ ਹੱਥ ਕੰਬਣ ਲੱਗ ਪਏ।
ਸੁੱਕੀਆਂ ਲਵਾ ਕੇ ਟੀਕੇ, ਉਹ ਜੇਬ ਵਿੱਚ ਪਈਆਂ ਗੋਲੀਆਂ, ਪੈਂਦੇ ਫਿਰ ਪੀਂਦੇ ਫੈਂਸੀਆਂ, ਫੈਂਸੀਆਂ ਕਰ ਦੇਣਾ ਸੁੱਕੀਆਂ ਬਈ, ਪੀਂਦੇ ਫੈਂਸੀਆਂ, ਫੈਂਸੀਆਂ ਕਰ ਦੇਣਾ ਸੁੱਕੀਆਂ, ਉਹ ਕੰਮ ਤੇ ਨਾ ਕਰਦੇ ਰਹੇ ਨਾਰੇ ਨਾਰੇ। ਉਹ ਖੇਤੀਬਾੜੀ ਸਾਡੀ ਚੱਲਦੀ ਪਈਆਂ ਸਾਰੇ, ਪਈਆਂ ਸਾਰੇ। ਓਏ ਮਿਆਉ ਮਿਆਉ, ਓਏ ਮਿਆਉ ਮਿਆਉ, ਓਏ ਮਿਆਉ ਮਿਆਉ, ਓਏ ਮਿਆਉ ਮਿਆਉ।